ਪਟਿਆਲਾ ਦੇ ਵਿੱਚ ਨਰਾਇਣ ਡਿਪਾਰਟਮੈਂਟਲ ਨਾਮੀ ਦੁਕਾਨ ਦੇ ਬਾਹਰ ਲੋਕਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਦੱਸ ਦਈਏ ਕਿ ਪਟਿਆਲਾ ਦੇ ਇੱਕ ਨਿੱਜੀ ਦੁਕਾਨਦਾਰ ਤੋਂ ਇੱਕ ਚੋਕਲੇਟ ਲੈਣ ਤੋਂ ਬਾਅਦ ਰਿਸ਼ਤੇਦਾਰਾਂ ਵੱਲੋਂ ਲੁਧਿਆਣੇ ਗਿਫਟ ਭੇਜਿਆ ਜਾਂਦਾ ਹੈ ਅਤੇ ਇਸ ਚੋਕਲੇਟ ਵਾਲੇ ਗਿਫਟ ਨੂੰ ਖਾਣ ਤੋਂ ਬਾਅਦ 1.5 ਸਾਲ ਦੀ ਬੱਚੀ ਦੀ ਹਾਲਤ ਖਰਾਬ ਹੋ ਜਾਂਦੀ ਹੈ ਤੇ ਸਿਹਤ ਵਿਗੜਨ ਕਾਰਨ ਉਸ ਨੂੰ ਲੁਧਿਆਣਾ ਦੇ DMC ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ ਤੇ ਕੁਝ ਰਿਸ਼ਤੇਦਾਰਾਂ ਨੇ ਪਟਿਆਲਾ ਦੇ ਵਿੱਚ ਮੌਜੂਦ ਨਰਾਇਣ ਨਾਮੀ ਦੁਕਾਨਦਾਰ ਦੇ ਉੱਤੇ ਦੋਸ਼ ਲਾਏ ਨੇ ਕਿ ਚੋਕਲੇਟ ਵਾਲਾ ਗਿਫਟ ਇਸ ਦੁਕਾਨ ਤੋਂ ਲਿਆ ਗਿਆ ਸੀ, ਪਰ ਉੱਥੇ ਹੀ ਦੁਕਾਨਦਾਰ ਦਾ ਕਹਿਣਾ ਸੀ ਕਿ ਮੈਂ ਆਪਣੀ ਦੁਕਾਨ ਤੋਂ ਗਿਫਟ ਪੈਕ ਕਰਕੇ ਨਹੀਂ ਭੇਜਦਾ ਤੇ ਨਾ ਹੀ ਮੈਂ ਕੋਈ ਚੋਕਲੇਟ ਵਾਲਾ ਗਿਫਟ ਕਿਸੇ ਨੂੰ ਦਿੱਤਾ। ਫਿਲਹਾਲ ਸ਼ਿਕਾਇਤਕਰਤਾ ਦੇ ਪਾਸੋਂ DHO ਅਫਸਰ ਨੂੰ ਬੁਲਾਇਆ ਗਿਆ ਸੀ, ਜੋ ਕਿ ਦੁਕਾਨ ਦੇ ਵਿੱਚ ਜਾਂਚ ਪੜਤਾਲ ਕਰਦੇ ਦਿਖਾਈ ਦਿੱਤੇ, ਪਰ ਹਾਲੇ ਤੱਕ ਕਿਸੇ ਵੀ ਤਰੀਕੇ ਦੀ ਕਾਰਵਾਈ ਹੈ ਜਿਹੜੀ ਦੁਕਾਨਦਾਰ ਦੇ ਖਿਲਾਫ ਨਹੀਂ ਕੀਤੀ ਗਈ, ਜਿਸ ਤੋਂ ਭੜਕੇ ਲੋਕਾਂ ਨੇ ਅੱਜ ਇਸ ਦੁਕਾਨਦਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਹੈ ਤੇ ਦੁਕਾਨ ਦੇ ਬਾਹਰ ਭਰਵਾਂ ਇਕੱਠ ਕਰਕੇ ਨਾਅਰੇਬਾਜ਼ੀ ਕੀਤੀ ਗਈ ਹੈ। ਨਾਲ ਹੀ ਪ੍ਰਦਰਸ਼ਨਕਾਰੀਆਂ ਦਾ ਕਹਿਣਾ ਕਿ ਐਤਵਾਰ ਦਾ ਦਿਨ ਹੋਣ ਦੇ ਬਾਵਜੂਦ ਵੀ ਇਹ ਦੁਕਾਨ ਖੁੱਲ੍ਹੀ ਹੈ ਤੇ ਪ੍ਰਸ਼ਾਸਨ ਵੱਲੋਂ ਹਜੇ ਤੱਕ ਇਸ ਦੁਕਾਨਦਾਰ ਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ, ਜਦੋਂ ਕਿ ਇਸ ਦੁਕਾਨ ਤੋਂ ਚੋਕਲੇਟ ਵਾਲਾ ਗਿਫਟ ਖਾਣ ਤੋਂ ਬਾਅਦ ਬੱਚੀ ਦੀ ਸਿਹਤ ਵਿਗੜੀ ਹੈ, ਜੋ ਕਿ ਹਜੇ ਵੀ ਹਸਪਤਾਲ ਦੇ ਵਿੱਚ ਦਾਖਲ ਹੈ। ਉੱਥੇ ਪ੍ਰਦਰਸ਼ਨਕਾਰੀਆਂ ਦਾ ਕੀ ਕੁਝ ਕਹਿਣਾ ਸੀ, ਆਓ ਜਾਣਦੇ ਹਾਂ।
ਚਾਕਲੇਟ ਖਾ ਕੇ ਇੱਕ ਬੱਚੀ ਹਸਪੀਟਲ ਪਈ ਹੈ, ਖੂਨ ਦੀ ਉਲਟੀ ਆਈ ਹੈ ਉਹਨੂੰ। ਦੇਖੋ ਕੱਲ ਆਈ ਹੈ, ਅੱਜ ਕੱਲ ਨੂੰ ਡਿਸਚਾਰਜ ਕੀਤਾ ਗਿਆ ਹਸਪੀਟਲ ਤੋਂ, ਅੱਜ ਫੇਰ ਤਬੀਅਤ ਵਿਗੜ ਗਈ ਹੈ, ਦੁਬਾਰਾ ਹਸਪੀਟਲ ਚਲੀ ਗਈ ਹੈ। ਅੱਜ ਉਰੇ ਆਇਆ, ਇਹਨਾਂ ਨੂੰ ਹੱਥ ਜੋੜ ਕੇ ਰਿਕੁਐਸਟ ਕੀਤੀ ਹੈ, ਹੱਥ ਜੋੜ ਕੇ, ਅੱਜ ਐਤਵਾਰ ਦਾ ਦਿਨ ਹੈ, ਇਹ ਦੁਕਾਨ ਖੁੱਲੀ ਹੈ, ਉਹੀ ਸਮਾਨ ਵੇਚ ਰਹੇ ਆ ਜੋ ਪਹਿਲਾਂ ਵੇਚ ਰਹੇ ਸੀਗੇ। ਹੱਥ ਜੋੜਿਆ ਵੀ ਬੰਦ ਕਰ ਦਿਓ ਜੀ, ਜਿੰਨੀ ਦੇਰ ਇਨਕੁਆਇਰੀ ਚੱਲਦੀ ਹੈ। ਨਾ ਮਾਲ ਜ਼ਬਤ ਹੋਇਆ, ਨਾ ਦੁਕਾਨ ਬੰਦ ਕੀਤੀ ਗਈ, ਸੇਮ ਚੀਜ਼ਾਂ ਵਿਕ ਰਹੀਆਂ ਨੇ। ਅਸੀਂ ਇੱਥੇ ਬੈਠੇ ਹਾਂ, ਜਿੰਨੀ ਦੇਰ ਇਨਸਾਫ ਨਹੀਂ ਮਿਲਦਾ ਇਸੇ ਸੜਕ ਤੇ। ਧੰਨਵਾਦ।
ਹੁਣ ਤੱਕ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋਈ?
ਕੋਈ ਕਾਰਵਾਈ ਨਹੀਂ ਹੋਈ ਜੀ। ਸੈਂਪਲ ਲਏ ਸੀਗੇ, ਉਹ ਫੇਰ ਉਹੀ ਦੁਕਾਨ, ਉਹੀ ਸੈਂਪਲ, ਉਹੀ ਸਮਾਨ ਵਿਕ ਰਿਹਾ, ਐਤਵਾਰ ਨੂੰ ਵੀ ਵਿਕ ਰਿਹਾ, ਤਾਂ ਹੋਰ ਕੀ ਕਹੀਏ, ਕੀ ਕਹੀਏ, ਹੈਨਾ?
ਹੁਣ ਜੇਕਰ ਕੋਈ ਕਾਰਵਾਈ ਨਹੀਂ ਹੁੰਦੀ, ਅਗਲਾ ਸਟੈਪ ਕੀ ਹੋਊਗਾ?
ਅਸੀਂ ਧਰਨਾ ਲਵਾਂਗੇ ਜੀ। ਅੱਜ ਇੱਥੇ ਦੇ ਰਹੇ ਹਾਂ, ਕੱਲ ਨੂੰ ਸਟੇਟ ਵਾਈਜ਼ ਧਰਨਾ ਹੋਊਗਾ, ਠੀਕ ਹੈ ਜੀ। ਮੈਂ ਆਪਣੀ ਪਾਰਟੀ ਹਾਈ ਕਮਾਂਡ ਨਾਲ ਵੀ ਗੱਲ ਕਰੂੰਗਾ, ਅਸੀਂ ਉਹਨਾਂ ਨੂੰ ਵੀ ਵਿੱਚ ਇਨਵੋਲਵ ਕਰਾਂਗੇ। ਸਟੇਟ ਵਾਈਜ਼ ਸਾਰੀ ਪੰਜਾਬ 'ਚ ਧਰਨੇ ਨੂੰ ਲੈ ਕੇ ਜਾਵਾਂਗੇ ਜੇ ਇੱਥੇ ਨਾ।
ਬੱਚੀ ਦੀ ਸਿਹਤ ਕਿਵੇਂ ਹੁਣ?
ਬੱਚੀ ਅੱਜ ਫੇਰ ਦੁਬਾਰਾ ਹਸਪੀਟਲ ਆਈ ਹੋਈ ਜੀ, ਅੱਜ ਫੇਰ ਉਹਨੂੰ ਹਸਪੀਟਲ ਭੇਜਤਾ ਗਿਆ, ਖੂਨ ਦੀਆਂ ਉਲਟੀਆਂ ਆ ਰਹੀਆਂ, ਦੱਸੋ ਕੀ ਕਰੀਏ?
ਦੁਕਾਨਦਾਰ ਵੱਲੋਂ ਕੀ ਕਿਹਾ ਜਾ ਰਿਹਾ?
ਮੈਂ ਹੱਥ ਜੋੜ ਕੇ ਕਿਹਾ ਵੀ ਬਾਈ ਜੀ, ਹੱਥ ਜੋੜਿਆ, ਦੁਕਾਨ ਬੰਦ ਕਰ ਦਿਓ, ਨਹੀਂ ਕਰਦੇ। ਇਹਨਾਂ ਨੂੰ ਸ਼ਹਿ ਆ ਰਹੀ ਐਡਮਿਨਿਸਟ੍ਰੇਸ਼ਨ ਦੀ, ਇਹਨਾਂ ਦੇ ਪਿੱਛੇ ਪੁਲਿਸ ਨੂੰ ਸ਼ਹਿ ਆ, ਇਹਨਾਂ ਨੂੰ ਐਡਮਿਨਿਸਟ੍ਰੇਸ਼ਨ ਦੀ ਸ਼ਹਿ ਆ, ਤੇ ਇਹ ਹਾਲਾਤ ਨੇ ਜੀ ਪੰਜਾਬ ਦੇ।
ਸੋ ਇਸ ਖਬਰ ਦੇ ਉੱਤੇ ਜਾਣਕਾਰੀ ਹਾਸਲ ਕਰਨ ਦੇ ਲਈ ਮੇਰੇ ਸਹਿਯੋਗੀ ਕੁਲਵਿੰਦਰ ਘੁੰਮਣ ਸਾਡੇ ਨਾਲ ਪਟਿਆਲਾ ਤੋਂ ਜੁੜ ਚੁੱਕੇ ਨੇ। ਕੁਲਵਿੰਦਰ, ਚੋਕਲੇਟ ਖਾਣ ਤੋਂ ਬਾਅਦ ਬੱਚੀ ਦੀ ਤਬੀਅਤ ਵਿਗੜਦੀ ਹੈ ਤੇ ਇਹ ਮਾਮਲਾ ਹੁਣ ਗਰਮਾਉਂਦਾ ਜਾ ਰਿਹਾ ਤੇ ਲੋਕਾਂ ਨੇ ਪ੍ਰਦਰਸ਼ਨ ਵੀ ਕੀਤਾ ਹੈ, ਤੇ ਕੀ ਕੋਈ ਕਾਰਵਾਈ ਹੈ ਜਿਹੜੀ ਉਕਤ ਦੁਕਾਨਦਾਰ ਦੇ ਖਿਲਾਫ ਕੀਤੀ ਗਈ ਹੈ ਜਾਂ ਨਹੀਂ?
ਜੀ, ਚਾਕਲੇਟ ਖਾਣ ਨਾਲ ਇਹ ਜਿਹੜਾ ਮਾਮਲਾ ਸਾਹਮਣੇ ਆਇਆ ਤੇ ਬੱਚੀ ਤਕਰੀਬਨ ਬਿਮਾਰ ਸੀ ਤੇ ਹੁਣ ਹਸਪਤਾਲ ਦੇ ਵਿੱਚ ਐਡਮਿਟ ਹੈ ਤੇ ਖੂਨ ਦੀਆਂ ਇਹਨਾਂ ਵੱਲੋਂ ਜਿਹੜੇ ਪਰਿਵਾਰ ਹੈ ਕੀ ਕਹਿ ਰਹੇ ਕਿ ਖੂਨ ਦੀਆਂ ਉਲਟੀਆਂ ਆ ਰਹੀਆਂ ਨੇ ਤੇ ਪ੍ਰਸ਼ਾਸਨ ਵੱਲੋਂ ਗੱਲ ਕੀਤੀ ਹੈ, ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਕਾਰਵਾਈ ਕਰ ਰਹੇ ਹਾਂ ਤੇ ਪੁਲਿਸ ਵੀ ਕਰ ਰਹੀ ਹੈ ਤੇ DHO ਨੇ ਜਿਹੜਾ ਬਿਆਨ ਦਿੱਤਾ ਕਿ ਅਸੀਂ ਸੈਂਪਲ ਭਰ ਲਿੱਤੇ ਨੇ ਤੇ ਇਹਨੂੰ ਜਾਂਚ ਲਈ ਭੇਜ ਦਿੱਤਾ ਹੈ ਤੇ ਰਿਪੋਰਟ ਆਉਣ ਤੇ ਅਸੀਂ ਜੋ ਵੀ ਸਾਹਮਣੇ ਆਏਗਾ, ਅਸੀਂ ਜੇ ਅਗਰ ਦੋਸ਼ੀ ਪਾਇਆ ਜਾਂਦਾ ਤੇ ਅਸੀਂ ਪਰਚਾ ਦਰਜ ਕੀਤਾ ਜਾਏਗਾ ਇਹਨਾਂ ਦੇ ਉੱਪਰ। ਜੀ
ਕੁਲਵਿੰਦਰ, ਜੇਕਰ ਨਰਾਇਣ ਡਿਪਾਰਟਮੈਂਟਲ ਸਟੋਰ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਪੁਰਾਣੀ ਇਹ ਸ਼ੋਪ ਹੈ ਤੇ ਕਾਫੀ ਇਸ ਦੁਕਾਨ ਦਾ ਪਟਿਆਲਾ ਦੇ ਵਿੱਚ ਨਾਮ ਹੈ ਤੇ ਕਾਫੀ ਲੋਕ ਵੀ ਇਸ ਖਰੀਦਦਾਰੀ ਕਰਨ ਆਉਂਦੇ ਨੇ। ਕੀ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਉਣਾ ਕਿਤੇ ਨਾ ਕਿਤੇ ਇਸ ਦੁਕਾਨ ਦੇ ਉੱਤੇ ਵੱਡੇ ਸਵਾਲ ਖੜੇ ਹੋ ਰਹੇ ਨੇ, ਤਾਂ ਦੂਜੇ ਪਾਸੇ ਸਿਹਤ ਵਿਭਾਗ ਵੱਲੋਂ ਫਿਰ ਕਦੋਂ ਕਾਰਵਾਈ ਕੀਤੀ ਜਾਊਗੀ?
ਸਿਹਤ ਵਿਭਾਗ ਵੱਲੋਂ ਤੇ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਪਰ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਕੇਕ ਦਾ ਮਾਮਲਾ ਵੀ ਇਸ ਤੋਂ ਪਹਿਲੇ ਆ ਚੁੱਕਿਆ ਹੈ, ਕਿਉਂਕਿ ਕੇਕ ਖਾਣ ਨਾਲ ਵੀ ਇੱਕ ਬੱਚੀ ਦੀ ਜਿਹੜੀ ਹੈਗੀ ਮੌਤ ਹੋ ਚੁੱਕੀ ਸੀ ਤੇ ਉਸ ਤੋਂ ਬਾਅਦ ਇਹ ਦੂਸਰਾ ਮਾਮਲਾ ਉਸੇ ਲਾਈਨ ਦੇ ਵਿੱਚ ਹੀ ਜਿਹੜਾ ਡਿਪਾਰਟਮੈਂਟ ਸਟੋਰ ਹੈ ਤੇ ਉਸ ਉੱਪਰ ਵੀ ਇਹੀ ਮਾਮਲਾ ਸਾਹਮਣੇ ਆਇਆ ਤੇ ਸਿਹਤ ਵਿਭਾਗ ਦਾ ਕਹਿਣਾ ਕਿ ਅਸੀਂ ਲਗਾਤਾਰ ਹੀ ਜਾਂਚ ਕਰ ਰਹੇ ਹਾਂ, ਪਰ ਜੇ ਅਗਰ ਇਹ ਸਿਹਤ ਵਿਭਾਗ ਜਾਂਚ ਕਰ ਰਿਹਾ ਤੇ ਫਿਰ ਇਸ ਤਰ੍ਹਾਂ ਦੀ ਘਟਨਾ ਕਿਉਂ ਹੋ ਰਹੀਆਂ ਨੇ?
ਜੀ
ਜੀ
ਕੁਲਵਿੰਦਰ, ਦੇਖਿਆ ਜਾਵੇ ਤਾਂ ਐਤਵਾਰ ਵਾਲੇ ਦਿਨ ਛੁੱਟੀ ਹੁੰਦੀ ਹੈ ਤੇ ਦੁਕਾਨਾਂ ਬੰਦ ਰੱਖੀਆਂ ਜਾਂਦੀਆਂ ਨੇ, ਪਰੰਤੂ ਇਹ ਦੁਕਾਨ ਅਕਸਰ ਐਤਵਾਰ ਨੂੰ ਵੀ ਖੁੱਲੀ ਰਹਿੰਦੀ ਹੈ। ਕੀ ਕੋਈ ਕਾਰਵਾਈ ਪ੍ਰਸ਼ਾਸਨ ਇਹਦੇ ਉੱਤੇ ਨਹੀਂ ਕਰ ਰਿਹਾ? ਕਿਉਂਕਿ ਕਾਫੀ ਬਾਜ਼ਾਰ ਐਤਵਾਰ ਨੂੰ ਬੰਦ ਹੁੰਦੇ ਨੇ ਤੇ ਲੋਕਾਂ ਦਾ ਤਾਂ ਕਹਿਣਾ ਹੈ ਕਿ ਇਸ ਦੁਕਾਨਦਾਰ ਦੇ ਖਿਲਾਫ ਕੋਈ ਕਾਰਵਾਈ ਹਜੇ ਤੱਕ ਨਹੀਂ ਹੋਈ, ਕਿਉਂਕਿ ਸਿਹਤ ਵਿਭਾਗ ਦੇ ਅਧਿਕਾਰੀ ਇਸ ਦੁਕਾਨਦਾਰ ਦੇ ਨਾਲ ਮਿਲੇ ਹੋਏ ਨੇ। ਲੋਕਾਂ ਨੇ ਇਹ ਦੋਸ਼ ਲਾ ਦਿੱਤੇ ਨੇ। ਕਿ ਹੁਣ ਵੀ ਸਿਹਤ ਵਿਭਾਗ ਹਰਕਤ ਵਿੱਚ ਆਉਂਦਾ ਦਿਖਾਈ ਦੇ ਰਿਹਾ ਹੈ ਜਾਂ ਨਹੀਂ?
ਨਹੀਂ, ਸਿਹਤ ਵਿਭਾਗ ਦੀ ਗੱਲ ਦੱਸੀ ਜਾਏ ਤੇ ਸਿਹਤ ਵਿਭਾਗ ਨੂੰ ਮੀਡੀਆ ਵੱਲੋਂ ਗੱਲ ਕੀਤੀ ਗਈ ਤੇ ਸਿਹਤ ਵਿਭਾਗ ਨੇ ਕਿਹਾ ਕਿ ਅਸੀਂ ਜਾਂਚ ਲਈ ਰਿਪੋਰਟ ਭੇਜ ਦਿੱਤੀ ਹੈ ਤੇ ਅਸੀਂ ਇਹਨਾਂ ਨੂੰ ਇੰਟੀਮੇਟ ਵੀ ਕਰਤਾ ਕਿ ਇਸ ਦੁਕਾਨ ਨੂੰ ਬੰਦ ਕੀਤਾ ਜਾਏ, ਪਰ ਇਹਨਾਂ ਨੇ ਕਿਸ ਕਾਰਨ ਦੁਕਾਨ ਖੋਲੀ ਹੈ, ਕਿਸ ਦੀ ਸ਼ਹਿ ਤੇ ਖੋਲੀ ਹੈ, ਇਹ ਹਜੇ ਕੁਝ ਸਾਹਮਣੇ ਨਹੀਂ ਆ ਰਿਹਾ ਹੈਗਾ। ਤੇ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਜਦ ਤੱਕ ਰਿਪੋਰਟ ਨਹੀਂ ਆਉਂਦੀ ਹੈਗੀ ਉਦੋਂ ਤੱਕ ਅਸੀਂ ਕੋਈ ਮਾਮਲਾ ਦਰਜ ਨਹੀਂ ਕਰ ਸਕਦੇ ਹੈਗੇ। ਹਾਂ, ਜਿਸ ਦਿਨ ਇਹ ਰਿਪੋਰਟ ਸਾਹਮਣੇ ਆ ਗਈ, ਅਸੀਂ ਉਸ ਦਿਨ ਇਸ ਨੂੰ ਇਸ ਦੇ ਇਹਨਾਂ ਜਿਹੜੀ ਹੈ ਕਾਰਵਾਈ ਕੀਤੀ ਜਾਏਗੀ ਇਹਨਾਂ ਦੇ। ਤੇ ਨਾਲ ਹੀ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ 144 ਦੀ ਜਿਹੜੀ ਹੈ ਧਾਰਾ ਲੱਗੀ ਹੋਈ ਹੈ ਤੇ ਇਹਨਾਂ ਇਕੱਠ ਨਹੀਂ ਕਰ ਸਕਦੇ ਹੈਗੇ ਤੇ ਦੁਕਾਨ ਤੋਂ ਅੱਗੋਂ ਜਿਹੜਾ ਹੈਗਾ ਰਸ਼ ਚੁਕਵਾ ਦਿੱਤਾ ਗਿਆ ਹੈ। ਜੀ
ਕੁਲਵਿੰਦਰ, ਹੁਣ ਜਿਵੇਂ ਕਿ ਦੋ ਮਾਮਲੇ ਸਾਹਮਣੇ ਆ ਚੁੱਕੇ ਨੇ, ਪਹਿਲਾਂ ਵੀ ਇੱਕ ਬੱਚੇ ਦੀ ਮੌਤ ਹੋ ਚੁੱਕੀ ਹੈ, ਕੇਕ ਖਾਧਾ ਗਿਆ ਸੀ ਤੇ ਮੌਤ ਹੁੰਦੀ ਹੈ, ਤੇ ਹੁਣ ਚੋਕਲੇਟ ਦਾ ਮਾਮਲਾ ਗਰਮਾ ਗਿਆ, ਤੇ ਕੀ ਲੱਗਦਾ ਵੀ ਸਿਹਤ ਵਿਭਾਗ ਨੂੰ ਹੁਣ ਚੌਕਸ ਹੋਣਾ ਪਊਗਾ? ਤੇ ਪਟਿਆਲਾ ਸ਼ਹਿਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਾਫੀ ਦੁਕਾਨਾਂ ਨੇ ਜਿਨ੍ਹਾਂ ਦਾ ਕਾਫੀ ਨਾਮ ਚੱਲਦਾ, ਜਾਂ ਬਾਕੀ ਦੁਕਾਨਾਂ ਨੇ, ਉਹਨਾਂ ਦੇ ਉੱਤੇ ਹਰ ਰੋਜ਼ ਚੈਕਿੰਗ ਹੋਣੀ ਚਾਹੀਦੀ ਹੈ, ਹਰ ਰੋਜ਼ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਸੈਂਪਲ ਭਰੇ ਜਾਣੇ ਚਾਹੀਦੇ ਨੇ।
ਜੀ, ਇਸ ਦੇ ਵਿੱਚ ਸਿਹਤ ਮੰਤਰੀ ਜਿਹੜੇ ਡਾਕਟਰ ਬਲਬੀਰ ਹੈ, ਉਹਨਾਂ ਨੇ ਸਖਤ ਇਸ ਦੇ ਉੱਪਰ ਐਕਸ਼ਨ ਲਿੱਤਾ ਤੇ ਉਹਨਾਂ ਨੇ ਕਿਹਾ ਹੈ ਕਿ ਸਿਹਤ ਟੀਮਾਂ ਨੂੰ ਕਿ ਹਰ ਰੋਜ਼ ਜਿਹੜੀ ਹੈਗੀ ਹੈ ਜਿਹੜੇ ਵੱਡੇ ਸਟੋਰ ਨੇ ਜਾਂ ਕੋਈ ਵੱਡੀ ਬੇਕਰੀਜ਼ ਨੇ ਉਹਨਾਂ ਦੇ ਚੈਕਿੰਗ ਕੀਤੀ ਜਾਵੇ ਤੇ ਜੇ ਕੋਈ ਦੋਸ਼ੀ ਪਾਇਆ ਜਾਂਦਾ ਉਹਨਾਂ ਦੇ ਉੱਪਰ ਤੁਰੰਤ ਕਾਰਵਾਈ ਕਰਕੇ ਉਹਨਾਂ ਨੂੰ ਪੁਲਿਸ ਦੇ ਹਵਾਲੇ ਕੀਤਾ ਜਾਵੇ। ਜੀ।
ਸੋ ਜਾਣਕਾਰੀ ਦੇਣ ਦੇ ਲਈ ਕੁਲਵਿੰਦਰ ਤੁਹਾਡਾ ਬਹੁਤ ਬਹੁਤ ਧੰਨਵਾਦ।